ਆਵਾਜ਼ਾਂ ਵੀ ਸੁਣੀਆਂ ਗਈਆਂ, ਧਮਾਕੇ ਦੀਆਂ ਆਵਾਜ਼ਾਂ ਸੁਣੀਆਂ ਗਈਆਂ। ਉੱਥੇ ਗੁਜਰਾਤ ਦੇ ਭੁਜ, ਕੱਛ ਤੇ ਪਾਟਨ ਦੇ ਵਿੱਚ ਦੇਖਿਆ ਗਿਆ ਕਿ ਇਹਨਾਂ ਤਿੰਨੇ ਥਾਵਾਂ ਤੇ ਬਲੈਕਆਊਟ ਕੀਤਾ ਗਿਆ। ਆਪਰੇਸ਼ਨ ਸਿੰਦੂਰ ਦੇ ਅਗਲੇ ਦਿਨ ਤੋਂ ਹੀ ਦੇਖਿਆ ਜਾ ਰਿਹਾ ਕਿ ਪਾਕਿਸਤਾਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਕਈ ਜਿਹੜੇ ਫੌਜੀਆਂ ਦੇ ਟਿਕਾਣੇ ਨੇ, ਉਹਨਾਂ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ। ਜਵਾਬੀ ਕਾਰਵਾਈ ਵਿੱਚ ਭਾਰਤ ਨੇ ਪਾਕਿਸਤਾਨ ਦਾ ਏਅਰ ਡਿਫੈਂਸ ਸਿਸਟਮ ਤਬਾਹ ਕਰ ਦਿਆ। ਇਸ ਲਈ ਇਜ਼ਰਾਈਲ ਤੋਂ ਮਿਲੇ ਹਾਰਪੀ ਡਰੋਨ ਦਾ ਵਰਤੋਂ ਕੀਤੀ ਗਈ। ਰੱਖਿਆ ਮੰਤਰਾਲੇ ਨੇ ਦੱਸਿਆ ਕਿ ਪਾਕਿਸਤਾਨ ਨੇ ਉੱਤਰ ਤੇ ਪੱਛਮ ਭਾਰਤ ਦੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ, ਨਾਲ ਫਲੋਦੀ ਤੇ ਉੱਤਰਲਾਈ ਤੇ ਉੱਥੇ ਹੀ ਭੁਜ ਵਿੱਚ ਡਰੋਨਸ ਤੇ ਮਿਸਾਈਲਾਂ ਦਾਗੀਆਂ ਗਈਆਂ, ਜਿਨ੍ਹਾਂ ਨੂੰ ਨਾਕਾਮ ਕੀਤਾ ਗਿਆ। BSF ਨੇ ਘੁਸਪੈਠ ਕਰਨ ਦੀ ਕੋਸ਼ਿਸ਼ ਨਾਕਾਮ ਕਰ ਦਿੱਤੀ ਹੈ। ਜੰਮੂ ਕਸ਼ਮੀਰ ਦੇ ਸਾਂਬਾ ਤੋਂ ਇਹ ਅਪਡੇਟ ਸਾਹਮਣੇ ਆ ਰਿਹਾ ਹੈ, ਜਿੱਥੇ BSF ਨੇ ਕੋਸ਼ਿਸ਼ ਨਾਕਾਮ ਕਰ ਦਿੱਤੀ ਹੈ ਤੇ ਹੁਣ ਇਹ ਜੋ ਬਿਆਨ ਸਾਹਮਣੇ ਆ ਰਹੇ ਨੇ, ਉਸ ਦਾ ਜਵਾਬ ਭਾਰਤ ਵੱਲੋਂ ਵੀ ਦਿੱਤਾ ਜਾ ਰਿਹਾ। ਬਾਰਾਮੂਲਾ ਸੈਕਟਰ ਦੇ ਉਰੀ ਇਲਾਕੇ ਵਿੱਚ ਗੋਲੀਬਾਰੀ ਹੋਈ ਹੈ। ਇਹ ਵੀ ਅਪਡੇਟ ਇਸ ਵਕਤ ਦਾ ਸਾਹਮਣੇ ਆ ਰਿਹਾ ਹੈ। ਉਰੀ ਵਿੱਚ ਗੋਲੀਬਾਰੀ ਹੋਈ ਹੈ। ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਉਰੀ ਅਟੈਕ ਹੋਇਆ ਸੀ, ਜਿਸ ਤੋਂ ਬਾਅਦ ਭਾਰਤ ਵੱਲੋਂ ਸਰਜੀਕਲ ਸਟ੍ਰਾਈਕ ਕੀਤੀ ਗਈ ਸੀ, ਵਾਟਰ ਸਟ੍ਰਾਈਕ ਤੱਕ ਕਰ ਦਿੱਤੀ ਗਈ ਹੈ ਤੇ ਇਸ ਤੋਂ ਇਲਾਵਾ ਹੁਣ ਜਿਹੜੀ ਸਟ੍ਰਾਈਕ ਕੀਤੀ ਗਈ, ਆਪਰੇਸ਼ਨ ਸਿੰਦੂਰ ਚੱਲ ਰਿਹਾ ਹੈ ਤੇ ਭਾਰਤ ਨੇ ਪਾਕਿਸਤਾਨੀ ਜੈਟ ਨੂੰ ਮਾਰ ਡੇਗਿਆ। ਤੇ ਉੱਥੇ ਹੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਾਰਡਰ ਦੀ ਸਥਿਤੀ ਦਾ ਜਾਇਜ਼ਾ ਲਿਆ, ਜੋ ਸੂਬੇ ਸਰਹੱਦ ਤੇ ਪੈਂਦੇ ਨੇ ਉਹਨਾਂ ਦੇ DGPs ਨਾਲ ਗੱਲਬਾਤ ਕੀਤੀ, ਜਾਇਜ਼ਾ ਲਿਆ, ਇਸ ਸਮੇਂ ਦੀ ਕੀ ਸਥਿਤੀ ਹੈ ਇਹ ਵੀ ਜਾਣੀ, ਤਿਆਰੀਆਂ ਕਿਸ ਤਰ੍ਹਾਂ ਦੀ ਚੱਲ ਰਹੀ ਹੈ ਇਹ ਵੀ ਜਾਣੀ ਤੇ ਉੱਥੇ ਹੀ CISF ਦੇ ਡਾਇਰੈਕਟਰ ਨਾਲ ਵੀ ਗੱਲਬਾਤ ਕੀਤੀ, ਕਿਉਂਕਿ ਹਵਾਈ ਅੱਡਿਆਂ ਤੇ ਸੁਰੱਖਿਆ ਬਹੁਤ ਜ਼ਰੂਰੀ ਹੋ ਜਾਂਦੀ ਹੈ। ਅਕਸਰ ਦੇਖਿਆ ਜਾਂਦਾ ਹੈ ਇਸ ਸਮੇਂ ਤੇ ਹਵਾਈ ਅੱਡੇ ਜਾਂ ਫਿਰ ਏਅਰ ਬੇਸ ਹੁੰਦੇ, ਉਹਨਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ। ਤੇ ਏਅਰ ਇੰਡੀਆ ਨੇ ਇੱਕ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ ਕਿ ਜਿਹੜੇ ਪੈਸੇਂਜਰਸ ਹੈ ਡਿਪਾਰਚਰ ਟਾਈਮ ਤੋਂ 3 ਘੰਟੇ ਪਹਿਲਾਂ ਏਅਰਪੋਰਟ ਪਹੁੰਚਣ ਤੇ ਡਿਪਾਰਚਰ ਦੇ 75 ਮਿੰਟ ਪਹਿਲਾਂ ਚੈੱਕ ਇਨ ਬੰਦ ਹੋ ਜਾਵੇਗਾ। ਇਹ ਵੱਡੀ ਖਬਰ ਹੈ ਇਸ ਸਮੇਂ ਦੀ। ਏਅਰ ਇੰਡੀਆ ਦੇ ਐਕਸ ਤੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪੈਸੇਂਜਰ ਡਿਪਾਰਚਰ ਟਾਈਮ ਤੋਂ ਕਰੀਬ 3 ਘੰਟੇ ਪਹਿਲਾਂ ਏਅਰਪੋਰਟ ਪਹੁੰਚਣ ਤੇ ਡਿਪਾਰਚਰ ਦੇ 75 ਮਿੰਟ ਪਹਿਲਾਂ ਚੈੱਕ ਇਨ ਬੰਦ ਹੋ ਜਾਵੇਗਾ। ਬਾਰਡਰ ਤੇ ਰਹਿ ਰਹੇ ਲੋਕਾਂ ਵੱਲੋਂ ਬੰਕਰ ਵਿੱਚ ਸ਼ਿਫਟਿੰਗ ਕੀਤੀ ਜਾ ਰਹੀ ਹੈ, ਜੋ ਪਾਕਿਸਤਾਨ ਵਾਲੀ ਸਾਈਡ ਤੋਂ ਹਮਲੇ ਹੋ ਰਹੇ ਨੇ ਤੇ ਜੰਮੂ ਦੇ ਬਾਰਡਰ ਤੇ ਜੋ ਲੋਕ ਰਹਿੰਦੇ ਨੇ ਉਹਨਾਂ ਨੂੰ ਬੰਕਰ ਵਿੱਚ ਲੈ ਜਾਇਆ ਜਾ ਰਿਹਾ ਹੈ ਤਾਂ ਜੋ ਉਹ ਸੁਰੱਖਿਅਤ ਰਹਿਣ, ਕਿਉਂਕਿ ਜਾਨ ਇਸ ਸਮੇਂ ਤੇ ਬਹੁਤ ਕੀਮਤੀ ਹੈ, ਕਿਉਂਕਿ ਭਾਰਤ ਪਹਿਲਾਂ ਹੀ ਕਈ ਜਾਨਾਂ ਇਸ ਤਰੀਕੇ ਗਵਾ ਚੁੱਕਿਆ ਹੈ ਤੇ ਹੁਣ ਬਿਲਕੁਲ ਵੀ ਇਸ ਤਰੀਕੇ ਦਾ ਨੁਕਸਾਨ ਨਹੀਂ ਝੱਲ ਸਕਦਾ। 22 ਅਪ੍ਰੈਲ ਦਾ ਉਹ ਦਿਨ ਕੋਈ ਨਹੀਂ ਭੁੱਲ ਸਕਦਾ ਜਿਸਨੇ ਰੂਹ ਨੂੰ ਝੰਜੋੜ ਕੇ ਰੱਖ ਦਿੱਤਾ ਸੀ, ਜਿਸ ਤੋਂ ਬਾਅਦ ਉਹ ਔਰਤਾਂ ਹੀ ਨਹੀਂ, ਉਹ ਪਰਿਵਾਰ ਹੀ ਨਹੀਂ ਰੋਏ ਸੀ ਜਿਨ੍ਹਾਂ ਨੇ ਆਪਣਾ ਪਤੀ ਜਾਂ ਫਿਰ ਆਪਣਾ ਪਿਤਾ ਖੋਇਆ, ਬਲਕਿ ਪੂਰਾ ਦੇਸ਼ ਉਹਨਾਂ ਨੂੰ ਦੇਖ ਕੇ ਰੋਇਆ ਸੀ ਤੇ ਪੂਰੇ ਦੇਸ਼ ਦੇ ਨਾਲ ਉਹ ਦੁੱਖ ਸਾਂਝਾ ਕੀਤਾ ਗਿਆ ਜਿਹੜਾ ਸਿੰਦੂਰ ਪੁੱਜਿਆ ਸੀ ਇਹ ਉਸ ਸਮੇਂ ਤੇ। ਤਾਂ ਉਹ ਦੇਸ਼ ਦੇ ਗੁੱਸੇ ਵਿਚਾਲੇ ਸਿਰਫ ਗਮ ਦੇ ਵਿਚਾਲੇ ਨਹੀਂ, ਬਲਕਿ ਜੋ ਦੇਸ਼ ਦਾ ਗੁੱਸਾ ਸੀ ਉਸ ਵਿਚਾਲੇ ਪੁੱਜਿਆ ਗਿਆ ਸੀ ਉਹਨਾਂ ਔਰਤਾਂ ਵੱਲੋਂ। ਤੇ ਭਾਰਤ ਵਿੱਚ ਸਿੰਦੂਰ ਦੀ ਇੱਕ ਆਪਣੀ ਅਹਿਮੀਅਤ ਹੈ, ਕਿਉਂਕਿ ਪਤੀ ਦੀ ਜਿਹੜੀ ਸਲਾਮਤੀ ਹੈ ਉਸ ਦੇ ਨਾਲ ਜੁੜਿਆ ਹੈ, ਪਿਆਰ ਨਾਲ ਜੁੜਿਆ ਹੈ। ਪਰ ਜਦੋਂ ਇਸ ਤਰੀਕੇ ਸਾਹਮਣੇ ਗੋਲੀ ਮਾਰ ਦਿੱਤੀ ਗਈ ਹੋਵੇ ਤਾਂ ਜੋ ਉਹਨਾਂ ਪਰਿਵਾਰਾਂ ਤੇ ਗੁਜ਼ਰੀ ਉਹ ਸਿਰਫ ਉਹ ਪਰਿਵਾਰ ਹੀ ਜਾਣਦੇ ਨੇ। ਤੇ ਪੰਜਾਬ ਵਿੱਚ ਵੀ ਲੋਕਾਂ ਦਾ ਕਹਿਣਾ ਹੈ, ਅੱਜ ਇੱਕ ਹੈਸ਼ਟੈਗ ਵੀ ਟ੍ਰੈਂਡ ਕਰ ਰਿਹਾ, ਨੋ ਵਾਰ ਇਨ ਪੰਜਾਬ। ਤਾਂ ਲੋਕ ਚਾਹੁੰਦੇ ਨੇ ਕਿ ਪੰਜਾਬ ਵਿੱਚ ਕਿਸੇ ਤਰੀਕੇ ਦਾ ਵਾਰ ਨਾ ਹੋਵੇ, ਪੰਜਾਬ ਨਹੀਂ ਕਿਸੇ ਵੀ ਜੰਗ ਦਾ ਹਿੱਸਾ ਬਣਨਾ ਚਾਹੁੰਦਾ। ਇਸ ਤੋਂ ਪਹਿਲਾਂ ਵੀ ਪੰਜਾਬ ਕਈ ਜੰਗਾਂ ਝੱਲ ਚੁੱਕਿਆ ਹੈ। ਸ਼ੁਰੂਆਤ ਤੋਂ ਲੈ ਕੇ ਹੀ, ਗੁਰੂਆਂ ਦੇ ਸਮੇਂ ਤੋਂ ਲੈ ਕੇ ਹੀ ਪੰਜਾਬ ਜੋ ਹੈ ਜੰਗਾਂ ਨੂੰ ਝੱਲ ਰਿਹਾ ਹੈ। ਤੇ ਉੱਥੇ ਹੀ ਖਾਸ ਤੌਰ ਤੇ ਜਦੋਂ ਇਸ ਸਮੇਂ ਦੀ ਗੱਲ ਹੈ ਤਾਂ ਸਰਹੱਦੀ ਸੂਬਾ ਹੋਣ ਕਰਕੇ ਕਈ ਥਾਵਾਂ ਤੇ ਸੁਰੱਖਿਆ ਬਹੁਤ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਲੋਕਾਂ ਦੇ ਰੁਜ਼ਗਾਰ ਨਾਲ ਜੁੜੀ ਗੱਲ ਹੈ, ਬੱਚਿਆਂ ਦੇ ਪੜ੍ਹਾਈ ਨਾਲ ਜੁੜੀ ਗੱਲ ਹੈ। ਕਿਉਂਕਿ ਇਸ ਤਰ੍ਹਾਂ ਦੇ ਜਦੋਂ ਵੀ ਕਿਸੇ ਵੀ ਦੇਸ਼ ਵਿੱਚ ਜੰਗ ਹੁੰਦੀ ਹੈ ਤਾਂ ਉਸ ਦਾ ਅਸਰ ਸਿੱਧੇ ਪੜ੍ਹਾਈ ਤੇ, ਪਰਿਵਾਰ ਤੇ, ਰਿਸ਼ਤਿਆਂ ਤੇ, ਬਹੁਤ ਸਾਰੀਆਂ ਚੀਜ਼ਾਂ ਇਫੈਕਟ ਹੁੰਦੀਆਂ ਨੇ, ਕਾਰੋਬਾਰ ਤੇ ਪੈਂਦਾ ਹੈ। ਤੇ ਪੰਜਾਬ ਦੇ ਲੋਕਾਂ ਦਾ ਕਹਿਣਾ, ਅਸੀਂ ਕਿਸੇ ਤਰੀਕੇ ਦੀ ਜੰਗ ਨਹੀਂ ਚਾਹੁੰਦੇ, ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਤਾਂ ਗੁਜਰਾਤ ਦੇ ਕੱਛ ਦੇ ਵਿੱਚ ਵੀ ਦੇਖਿਆ ਗਿਆ ਪੂਰੀ ਤਰ੍ਹਾਂ ਬਲੈਕਆਊਟ ਕੀਤਾ ਗਿਆ। ਤੇ ਉੱਥੇ ਹੀ ਭਾਰਤ ਦਾ ਕਹਿਣਾ ਹੈ ਕਿ ਜੰਮੂ, ਪਠਾਨਕੋਟ ਤੇ ਉਧਮਪੁਰ ਵਿੱਚ ਡਰੋਨ ਮਿਸਾਈਲ ਹਮਲੇ ਨਾਕਾਮ ਕੀਤੇ ਗਏ। ਰੱਖਿਆ ਮੰਤਰਾਲੇ ਨੇ ਇਹ ਜਾਣਕਾਰੀ ਦਿੱਤੀ। ਜੰਮੂ ਕਸ਼ਮੀਰ ਵਿੱਚ ਅੰਤਰਰਾਸ਼ਟਰੀ ਸੀਮਾ ਦੇ ਨੇੜੇ ਜੰਮੂ, ਪਠਾਨਕੋਟ, ਉਧਮਪੁਰ ਸਥਿਤ ਜਿਹੜੇ ਫੌਜੀ ਦੇ ਟਿਕਾਣੇ ਨੇ, ਪਾਕਿਸਤਾਨ ਡਰੋਨ ਉੱਥੇ ਪਹੁੰਚਦੇ ਨੇ ਤੇ ਉੱਥੇ ਮਿਸਾਈਲਾਂ ਨੇ ਨਿਸ਼ਾਨਾ ਬਣਾਇਆ। ਭਾਰਤ ਨੇ ਇਸ ਹਮਲੇ ਨੂੰ ਨਾਕਾਮ ਕਰ ਦਿੱਤਾ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਲਗਾਤਾਰ ਗੱਲਾਂ ਬਾਤਾਂ ਦਾ ਸਿਲਸਿਲਾ ਵੀ ਜਾਰੀ ਹੈ। ਜਿਹੜੇ ਕੇਂਦਰੀ ਕੈਬਨਿਟ ਦੇ ਮੰਤਰੀ ਨੇ ਉਹ ਗੱਲ ਕਰ ਰਹੇ ਨੇ। ਯੂਐਨ ਤੱਕ ਜਦੋਂ ਹੁਣ ਗੱਲ ਪਹੁੰਚੀ ਹੈ ਤਾਂ ਯੂਐਨ ਦਾ ਵੀ ਇਸ ਨੂੰ ਲੈ ਕੇ ਕਹਿਣਾ ਹੈ ਕਿ ਇਸ ਤਰੀਕੇ ਨਾਗਰਿਕਾਂ ਨਾਲ ਨਹੀਂ ਹੋਣਾ ਚਾਹੀਦਾ, ਜੰਗ ਕਾਰਨ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਦਾ ਸਿੱਧਾ ਅਸਰ ਲੋਕਾਂ ਤੇ ਪੈ ਰਿਹਾ ਹੈ। ਤੇ ਹੁਣ ਭਾਰਤੀ ਫੌਜ ਦਾ ਵੀ ਬਿਆਨ ਇੱਕ ਸਾਹਮਣੇ ਆ ਚੁੱਕਿਆ ਹੈ ਕਿ ਹੁਣ ਜਿਹੜੀ ਭਾਰਤੀ ਫੌਜ ਹੈ ਉਹ ਹੁਣ ਕਿਸੇ ਵੀ ਤਰੀਕੇ ਦਾ ਨੁਕਸਾਨ ਨਹੀਂ ਹੋਇਆ, ਜਿਹੜੇ ਫੌਜੀਆਂ ਦੇ ਟਿਕਾਣੇ ਨੇ ਉੱਥੇ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਹੀਂ ਹੋਇਆ। ਤੇ ਲਗਾਤਾਰ ਇਸ ਤਰੀਕੇ ਦੀ ਅਪਡੇਟਸ ਲਈ ਜੁੜੇ ਰਹੋ the unmute ਦੇ ਨਾਲ।
ਵਧੀਆ ਚੱਲ ਰਹੀ, 150 ਤੋਂ ਉੱਪਰ ਬੰਦਾ ਬੈਠਾ।
ਪਠਾਨਕੋਟ ਵਿੱਚ ਪਾਕਿਸਤਾਨ ਦਾ ਫਾਈਟਰ ਜੈਟ ਡੇਗ ਦਿੱਤਾ ਗਿਆ ਹੈ। ਜੀ ਹਾਂ, ਇਹ ਕਾਰਵਾਈ ਕੀਤੀ ਗਈ ਹੈ, ਭਾਰਤੀ ਫੌਜ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਅੱਜ ਦੇਖਿਆ ਗਿਆ ਸੀ ਕਿ ਦੂਜੀ ਵਾਰ ਪਠਾਨਕੋਟ ਦੇ ਏਅਰਬੇਸ ਤੇ ਅਟੈਕ ਕੀਤਾ ਗਿਆ, ਜਿਸ ਤੋਂ ਬਾਅਦ ਪਠਾਨਕੋਟ ਦੇ ਏਅਰਬੇਸ ਤੇ ਬਲੈਕਆਊਟ ਕਰ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਜਿਹੜੇ ਸਰਹੱਦੀ ਇਲਾਕੇ ਨੇ ਪੂਰੇ ਪੰਜਾਬ ਭਰ ਦੇ ਵਿੱਚ, ਉੱਥੇ ਵੀ ਬਲੈਕਆਊਟ ਕਰ ਦਿੱਤਾ ਗਿਆ। ਤੇ ਹੁਣ ਇਸ ਵਕਤ ਦਾ ਵੱਡਾ ਇਹ ਅਪਡੇਟ ਸਾਹਮਣੇ ਆ ਰਿਹਾ ਹੈ ਕਿ ਪਠਾਨਕੋਟ ਵਿੱਚ ਇੰਡੀਅਨ ਆਰਮੀ ਨੇ ਵੱਡੀ ਕਾਰਵਾਈ ਕੀਤੀ ਹੈ ਤੇ ਉੱਥੇ ਹੀ ਫਾਈਟਰ ਜੈਟ ਨੂੰ ਡੇਗ ਦਿੱਤਾ ਗਿਆ ਹੈ। ਇਹ ਜੋ ਪੂਰਾ ਆਪਰੇਸ਼ਨ ਚੱਲ ਰਿਹਾ ਹੈ, Indian Army, Indian Navy, Indian Air Force ਵੱਲੋਂ ਚਲਾਇਆ ਜਾ ਰਿਹਾ ਹੈ। ਇੰਡੀਅਨ ਨੇਵੀ ਵੱਲੋਂ ਵੀ ਵੱਡੀ ਕਾਰਵਾਈ ਕੀਤੀ ਗਈ ਹੈ, ਕਰਾਚੀ ਵਿੱਚ ਕਾਰਵਾਈ ਕੀਤੀ ਗਈ ਹੈ। ਇਹ ਪਹਿਲੀ ਵਾਰ ਹੋਇਆ 1971 ਤੋਂ ਬਾਅਦ ਜਦੋਂ Indian Navy, Indian Air Force ਵੱਲੋਂ ਇਹ ਇਕੱਠੇ ਕਾਰਵਾਈ ਕੀਤੀ ਗਈ ਤੇ ਕਰਾਚੀ ਤੇ ਅਟੈਕ ਕੀਤਾ ਗਿਆ, ਜ਼ਬਰਦਸਤ ਅਟੈਕ ਕੀਤਾ ਗਿਆ। ਤੇ ਉੱਥੇ ਹੀ ਪੰਜਾਬ ਦੀਆਂ ਵੱਖੋ-ਵੱਖ ਥਾਵਾਂ ਦੀਆਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਜਿੱਥੇ ਅੱਜ ਅਟੈਕ ਕੀਤਾ ਗਿਆ, ਡਰੋਨ ਤੇ ਮਿਸਾਈਲ ਅਟੈਕ ਕੀਤੇ ਗਏ ਆ ਪੰਜਾਬ ਭਰ ਦੇ ਵਿੱਚ, ਜਲੰਧਰ, ਪਠਾਨਕੋਟ ਤੇ ਉੱਥੇ ਹੀ ਇਹ ਵੀ ਦੇਖਿਆ ਗਿਆ ਕਿ ਲੁਧਿਆਣਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਅਟੈਕ ਕੀਤੇ ਗਏ ਤੇ ਆਵਾਜ਼ ਸੁਣਾਈ ਦਿੱਤੀ ਹੈ ਲੋਕਾਂ ਨੂੰ। ਜੋ ਧਮਾਕਿਆਂ ਦੀ ਆਵਾਜ਼ ਜਦੋਂ ਲੋਕਾਂ ਨੂੰ ਸੁਣੀ, ਲੋਕਾਂ ਨੇ ਜਾਣਕਾਰੀ ਫਿਰ ਪੁਲਿਸ ਨੂੰ ਦਿੱਤੀ, ਪੁਲਿਸ ਵੀ ਮੌਕੇ ਤੇ ਪਹੁੰਚੀ, ਜਿਨ੍ਹਾਂ ਵੱਲੋਂ ਇਹ ਆਖਿਆ ਗਿਆ ਕਿ ਉਹਨਾਂ ਕੋਲ ਬਿਆਨ ਜ਼ਰੂਰ ਸਾਹਮਣੇ ਆਏ ਨੇ, ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਪਰ ਲੋਕਾਂ ਵਿੱਚ ਡਰ ਦਾ ਮਾਹੌਲ ਉਸ ਸਮੇਂ ਤੇ ਜ਼ਰੂਰ ਦੇਖਿਆ ਗਿਆ ਸੀ ਜਦੋਂ ਇਹਨਾਂ ਧਮਾਕਿਆਂ ਦੀ ਆਵਾਜ਼ ਆ ਰਹੀ ਸੀ, ਪਰ ਪ੍ਰਸ਼ਾਸਨ ਵੀ ਪਹਿਲਾਂ ਤੋਂ ਹੀ ਮੁਸਤੈਦ ਸੀ। ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਸੀ ਇਸੇ ਨੂੰ ਲੈ ਕੇ ਕਿ ਜੇਕਰ ਕੋਈ ਐਮਰਜੈਂਸੀ ਵਰਗੇ ਹਾਲਾਤ ਬਣਦੇ ਹੈ ਤਾਂ ਕਿਵੇਂ ਨਜਿੱਠਿਆ ਜਾਵੇ, ਤੇ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਤੇ ਉੱਥੇ ਹੀ ਕੰਟਰੋਲ ਰੂਮ ਵੀ ਸਥਾਪਿਤ ਪੰਜਾਬ ਵਿੱਚ ਕੀਤੇ ਗਏ ਨੇ ਤਾਂ ਜੋ ਇਹ ਦੇਖਿਆ ਜਾ ਸਕੇ ਕਿ ਆਖਰ ਕਿੱਥੇ ਕਿੱਥੇ ਸਥਿਤੀ ਗੰਭੀਰ ਬਣਦੀ ਜਾ ਰਹੀ ਹੈ। ਪਠਾਨਕੋਟ ਤੇ ਉੱਥੇ ਹੀ ਜੰਮੂ ਏਅਰਬੇਸ ਨੂੰ ਅੱਜ ਨਿਸ਼ਾਨਾ ਬਣਾਇਆ ਗਿਆ, ਜਿਸ ਤੋਂ ਬਾਅਦ ਜੰਮੂ ਵਿੱਚ ਇਹ ਦੇਖਿਆ ਗਿਆ ਕਿ ਵੈਸ਼ਨੋ ਦੇਵੀ ਮੰਦਿਰ ਤੇ ਉੱਥੇ ਹੀ ਉਧਮਪੁਰ ਤੇ ਜੰਮੂ ਕਸ਼ਮੀਰ ਦੇ ਹੋਰ ਇਲਾਕਿਆਂ ਵਿੱਚ ਬਲੈਕਆਊਟ ਕੀਤਾ ਗਿਆ। ਹਾਲਾਂਕਿ ਜੰਮੂ ਵਿੱਚ ਇਸ ਸਮੇਂ ਸਥਿਤੀ ਠੀਕ ਹੋ ਗਈ ਹੈ, ਬਲੈਕਆਊਟ ਵੀ ਖਤਮ ਹੋ ਗਿਆ ਹੈ। ਬਲੈਕਆਊਟ ਮੋਹਾਲੀ ਦੇ ਵਿੱਚ ਵੀ ਇਸ ਸਮੇਂ ਤੇ ਖਤਮ ਹੋ ਗਿਆ ਤੇ ਉੱਥੇ ਹੀ ਸਰਹੱਦੀ ਇਲਾਕਿਆਂ ਵਿੱਚ ਖਾਸ ਤੌਰ ਤੇ ਗੁਰਦਾਸਪੁਰ ਵਿੱਚ, ਫਿਰੋਜ਼ਪੁਰ ਵਿੱਚ, ਫਾਜ਼ਿਲਕਾ ਤੇ ਉੱਥੇ ਬਠਿੰਡਾ ਦੇ ਵਿੱਚ ਵੀ, ਕਿਉਂਕਿ ਨਿਸ਼ਾਨੇ ਤੇ ਬਠਿੰਡਾ ਵੀ ਸੀ ਤੇ ਬਠਿੰਡਾ ਵਿੱਚ ਵੀ ਬਲੈਕਆਊਟ ਪੂਰੀ ਰਾਤ ਦੇ ਲਈ ਕਰ ਦਿੱਤਾ ਗਿਆ। ਬਠਿੰਡਾ ਦੇ ਵਿੱਚ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ ਗਈਆਂ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਇਸ ਨੂੰ ਲੈ ਕੇ ਕੀਤਾ ਗਿਆ। ਪੁਲਿਸ ਮੌਕੇ ਤੇ ਪਹੁੰਚੀ ਤੇ ਉੱਥੇ ਹੀ Indian Army, Indian Navy, Indian Air Force ਵੱਲੋਂ ਕਾਰਵਾਈ ਇਸ ਨੂੰ ਲੈ ਕੇ ਲਗਾਤਾਰ ਕੀਤੀ ਜਾ ਰਹੀ ਹੈ। ਪਾਕਿਸਤਾਨ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਾਕਿਸਤਾਨ ਦਾ ਹਰ ਇੱਕ ਵਾਰ ਜੋ ਹੈ ਇਸ ਸਮੇਂ ਤੇ ਭਾਰਤ ਉਸ ਦਾ ਜਵਾਬ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਲੜਾਕੂ ਜਹਾਜ਼ ਤੇ ਸਮੇਂ ਤੇ ਡੇਗ ਚੁੱਕਿਆ ਹੈ, ਭਾਵੇਂ ਜੰਮੂ ਕਸ਼ਮੀਰ ਵਿੱਚ ਹੋਵੇ ਜਾਂ ਫਿਰ ਪੰਜਾਬ ਵਿੱਚ ਹੋਵੇ। ਇਸ ਤੋਂ ਇਲਾਵਾ ਰਾਜਸਥਾਨ ਦੇ ਵੀ ਕਈ ਹਿੱਸਿਆਂ ਦੇ ਵਿੱਚ ਅਟੈਕ ਕੀਤਾ ਗਿਆ, ਜੈਸਲਮੇਰ ਦੇ ਵਿੱਚ ਅਟੈਕ ਕੀਤਾ ਗਿਆ, ਡਰੋਨ ਅਟੈਕਸ, ਮਿਸਾਈਲ ਅਟੈਕਸ ਕੀਤੇ ਗਏ। ਤੇ ਇਸ ਸਮੇਂ ਦੀ ਤਾਜ਼ਾ ਅਪਡੇਟ ਇਹ ਸਾਹਮਣੇ ਆ ਰਹੀ ਹੈ ਕਿ ਪਠਾਨਕੋਟ ਦੇ ਵਿੱਚ ਇਸ ਸਮੇਂ ਤੇ ਜੋ ਲੜਾਕੂ ਜਹਾਜ਼ ਹੈ ਉਸ ਨੂੰ ਡੇਗ ਦਿੱਤਾ ਗਿਆ। ਤੇ ਹੋਰ ਵੀ ਜੋ ਅਪਡੇਟ ਸਾਹਮਣੇ ਆ ਰਹੇ ਨੇ ਉਹ ਵੀ ਜ਼ਰੂਰ ਸਾਂਝਾ ਕਰਾਂਗੇ। ਪਾਕਿਸਤਾਨ ਨੇ ਲਗਾਤਾਰ ਦੂਜੇ ਦਿਨ ਇਸ ਤਰੀਕੇ ਭਾਰਤ ਤੇ ਹਮਲੇ ਕੀਤੇ, ਇੱਕ ਤੋਂ ਬਾਅਦ ਇੱਕ ਹਮਲਾ ਕੀਤਾ ਤੇ ਜਾਣਕਾਰੀ ਮੁਤਾਬਕ air defence system action mode ਵਿੱਚ ਫਿਰ ਆਰਮੀ ਫੋਰਸਿਸ ਵੱਲੋਂ ਲਿਆਇਆ ਗਿਆ ਤੇ ਉਸ ਤੋਂ ਬਾਅਦ ਕਾਰਵਾਈ ਕੀਤੀ ਗਈ। ਤੇ ਜੰਮੂ ਅਤੇ ਪਠਾਨਕੋਟ ਵਿੱਚ ਸੁਸਾਈਡ ਡਰੋਨਸ ਰਾਹੀਂ ਹਮਲਾ ਕੀਤਾ ਗਿਆ। ਪਾਕਿਸਤਾਨੀ ਡਰੋਨਸ ਨੇ ਜੰਮੂ ਏਅਰਪੋਰਟ ਤੇ ਪਠਾਨਕੋਟ ਏਅਰ ਫੋਰਸ ਏਅਰਬੇਸ ਤੇ ਆਪਣਾ ਨਿਸ਼ਾਨਾ ਰੱਖਿਆ ਤੇ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਇਸ ਨੂੰ ਨਾਕਾਮ ਕਰ ਦਿੱਤਾ ਤੇ ਭਾਰਤ ਨੇ ਵੱਡੀ ਸਾਜ਼ਿਸ਼ ਇੱਕ ਨਾਕਾਮ ਕਰ ਦਿੱਤੀ। ਆਪਰੇਸ਼ਨ ਸਿੰਦੂਰ ਜਦੋਂ ਤੋਂ ਸ਼ੁਰੂ ਹੋਇਆ ਉਸ ਤੋਂ ਬਾਅਦ ਹੀ ਦੇਸ਼ ਭਰ ਵਿੱਚ ਅਜਿਹੇ ਹਾਲਾਤ ਬਣੇ ਹੋਏ ਨੇ। ਮੌਕ ਡਰਿਲ ਵੀ ਦੇਸ਼ ਭਰ ਦੇ ਵਿੱਚ ਕੀਤੀ ਗਈ ਤਾਂ ਜੋ ਲੋਕ ਤਿਆਰ ਹੋ ਸਕਣ। ਬਲੈਕਆਊਟ ਕੀਤਾ ਜਾ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਜਿਹਾ ਹੀ ਹੋਵੇਗਾ। ਖਾਸ ਤੌਰ ਤੇ ਸਰਹੱਦੀ ਇਲਾਕਿਆਂ ਵਿੱਚ ਸਕੂਲ ਕਾਲਜ ਵੀ ਬੰਦ ਕਰ ਦਿੱਤੇ ਗਏ ਨੇ, ਕਈ ਯੂਨੀਵਰਸਿਟੀਆਂ ਦੀਆਂ ਪ੍ਰੀਖਿਆਵਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਤੇ ਪਾਕਿਸਤਾਨ ਦੇ ਵੀ ਕਈ ਇਲਾਕਿਆਂ ਵਿੱਚ ਭਾਰਤੀ ਫੌਜ ਵੱਲੋਂ, ਭਾਰਤੀ ਏਅਰ ਫੋਰਸ ਵੱਲੋਂ, ਨੇਵੀ ਵੱਲੋਂ ਕਾਰਵਾਈਆਂ ਜਾਰੀ ਨੇ, ਜਿਨ੍ਹਾਂ ਵਿੱਚੋਂ ਕਰਾਚੀ ਇੱਕ ਹੈ, ਲਾਹੌਰ ਇੱਕ ਹੈ ਜਿੱਥੇ ਅਟੈਕ ਕੀਤਾ ਗਿਆ। ਤੇ ਪਾਕਿਸਤਾਨ ਵੱਲੋਂ ਆਰਐਸਪੁਰਾ ਸੈਕਟਰ ਹੈ ਜਿਹੜਾ ਜੰਮੂ ਦਾ, ਉੱਥੇ ਨਿਸ਼ਾਨਾ ਬਣਾਇਆ ਗਿਆ, ਜਿਸ ਤੋਂ ਬਾਅਦ ਸਤਵਾਰੀ, ਸਾਂਬਾ, ਆਰਐਸਪੁਰਾ ਸੈਕਟਰ ਤੇ ਅਰਨੀਆ ਵਿੱਚ 8 ਮਿਸਾਈਲਾਂ ਦਾਗੀਆਂ ਗਈਆਂ ਤੇ ਭਾਰਤ ਨੇ ਵੀ ਇਸ ਦਾ ਜਵਾਬ ਦਿੱਤਾ ਹੈ। ਬਲੈਕਆਊਟ ਜੰਮੂ ਕਸ਼ਮੀਰ ਦੇ ਜੰਮੂ, ਉਧਮਪੁਰ, ਕਿਸ਼ਤਵਾੜ, ਅਖਨੂਰ, ਸਾਂਬਾ, ਸ਼੍ਰੀਨਗਰ ਤੇ ਉੱਥੇ ਹੀ ਅਨੰਤਨਾਗ ਵਿੱਚ ਕੀਤਾ ਗਿਆ। ਉੱਥੇ ਰਾਜਸਥਾਨ ਦੇ ਬਾੜਮੇਰ, ਬੀਕਾਨੇਰ ਤੇ ਸ਼੍ਰੀਗੰਗਾ ਨਗਰ ਦੇ ਵਿੱਚ ਬਲੈਕਆਊਟ ਕੀਤਾ ਗਿਆ, ਕਿਉਂਕਿ ਇਹ ਸਭ ਤੋਂ ਜ਼ਿਆਦਾ ਸੰਵੇਦਨਸ਼ੀਲ ਇਲਾਕੇ ਨੇ। ਪੰਜਾਬ ਵਿੱਚ ਚੰਡੀਗੜ੍ਹ, ਮੋਹਾਲੀ, ਜਲੰਧਰ, ਅੰਮ੍ਰਿਤਸਰ, ਹੁਸ਼ਿਆਰਪੁਰ ਇਹ ਉਹ ਥਾਵਾਂ ਨੇ ਜਿੱਥੇ ਧਮਾਕੇ ਦੀਆਂ ਆਵਾਜ਼ਾਂ ਸੁਣੀਆਂ। ਇਸ ਤੋਂ ਇਲਾਵਾ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਦੇ ਵਿੱਚ ਬਲੈਕਆਊਟ ਕੀਤਾ ਗਿਆ ਤੇ ਜਲੰਧਰ ਵਿੱਚ ਦੇਖਿਆ ਗਿਆ ਕਿ ਤਸਵੀਰਾਂ ਸਾਹਮਣੇ ਆਈਆਂ ਜਲੰਧਰ ਤੋਂ ਜਿੱਥੇ ਬਲੈਕਆਊਟ ਕੀਤਾ ਗਿਆ। ਇਸ ਤੋਂ ਇਲਾਵਾ ਜਲੰਧਰ ਵਿੱਚ ਆਵਾਜ਼ਾਂ ਵੀ ਧਮਾਕੇ ਦੀਆਂ ਸੁਣੀਆਂ ਗਈਆਂ ਤੇ ਇੱਕ ਦਿਨ ਪਹਿਲਾਂ ਇਹ ਦੇਖਿਆ ਗਿਆ ਸੀ 15 ਤੋਂ ਜ਼ਿਆਦਾ ਜਿਹੜੇ ਫੌਜ ਦੇ ਟਿਕਾਣੇ ਨੇ ਚੰਡੀਗੜ੍ਹ ਵਿੱਚ ਹੋਣ, ਮੋਹਾਲੀ ਵਿੱਚ ਹੋਣ ਜਾਂ ਫਿਰ ਹੋਰ ਥਾਵਾਂ ਤੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਸੀ। ਜਵਾਬੀ ਕਾਰਵਾਈ ਫਿਰ ਭਾਰਤ ਨੇ ਵੀ ਕੀਤੀ। ਭਾਰਤ ਨੇ ਜਦੋਂ ਸ਼ੁਰੂਆਤ ਵਿੱਚ ਆਪਰੇਸ਼ਨ ਸਿੰਦੂਰ ਦੌਰਾਨ 100 ਕਿਲੋਮੀਟਰ ਤੱਕ ਅੰਦਰ ਜਾ ਕੇ ਲਸ਼ਕਰ ਏ ਤਾਇਬਾ ਤੇ ਉੱਥੇ ਹੀ ਹੋਰ ਜਿਹੜੇ ਅੱਤਵਾਦੀ ਨੇ, ਜੋ ਪਨਾਹ ਦਿੱਤੀ ਜਾਂਦੀ ਸੀ, ਜਿੱਥੇ ਟ੍ਰੇਨਿੰਗ ਦਿੱਤੀ ਜਾਂਦੀ ਸੀ, ਇਹਨਾਂ ਤਮਾਮ ਸੰਗਠਨਾਂ ਦੇ ਅੱਤਵਾਦੀਆਂ ਨੂੰ ਉੱਥੇ ਜਾ ਕੇ ਉਹਨਾਂ ਦੇ ਕੈਂਪਸ ਤਬਾਹ ਕੀਤੇ। ਬਹਾਵਲਪੁਰ ਜਿੱਥੇ ਸਭ ਤੋਂ ਵੱਡਾ ਹਮਲਾ ਇੰਡੀਅਨ ਆਰਮੀ ਵੱਲੋਂ, ਇੰਡੀਅਨ ਏਅਰ ਫੋਰਸ ਵੱਲੋਂ ਕੀਤਾ ਗਿਆ ਤੇ 100 ਕਿਲੋਮੀਟਰ ਅੰਦਰ ਜਾ ਕੇ ਉਹ ਹਮਲਾ ਕੀਤਾ ਗਿਆ ਸੀ। ਇਸੇ ਤਰੀਕੇ ਬਾਕੀ ਵੀ ਜੋ 9 ਥਾਵਾਂ ਸੀ, ਉਹ ਵੀ ਲਸ਼ਕਰ ਏ ਤਾਇਬਾ ਜਾਂ ਫਿਰ ਜੈਸ਼ ਏ ਮੁਹੰਮਦ ਦੇ ਹੀ ਟਿਕਾਣੇ ਸੀ। ਕਈ ਸਾਲਾਂ ਤੋਂ ਉੱਥੇ ਟ੍ਰੇਨਿੰਗ ਦਿੱਤੀਆਂ ਜਾ ਰਹੀਆਂ ਸਨ ਤੇ ਭਾਰਤ ਸਰਕਾਰ ਨੇ ਦਾਅਵਾ ਵੀ ਕੀਤਾ ਹੈ ਕਿ ਕਿਸੇ ਵੀ ਨਿਰਦੋਸ਼ ਨੂੰ ਨਹੀਂ ਮਾਰਿਆ ਗਿਆ। ਪੂਰੀ ਪਲੈਨਿੰਗ ਦੇ ਤਹਿਤ ਪੂਰੀ ਪੁਣਛਾਣ ਕਰਕੇ ਕਿ ਇੱਥੇ ਇੱਥੇ ਕੈਂਪਸ ਹੈ, ਉੱਥੇ ਜਾ ਕੇ ਹੀ ਪੂਰੀ ਇਹ ਕਾਰਵਾਈ ਕੀਤੀ ਗਈ। ਤੇ ਅੱਜ ਵੀ MEA ਵੱਲੋਂ, ਯਾਨੀ ਕਿ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਵਿੱਚ ਜਾਣਕਾਰੀ ਦਿੱਤੀ ਗਈ ਕਿ ਕਿੱਥੇ-ਕਿੱਥੇ ਹਮਲੇ ਕੀਤੇ ਗਏ ਤੇ ਉੱਥੇ ਹੀ ਪਾਕਿਸਤਾਨ ਨੇ ਕਿੱਥੇ ਹਮਲੇ ਕੀਤੇ, ਤੇ ਉਹਨਾਂ ਵਿੱਚ ਪੰਜਾਬ ਦੀਆਂ ਜ਼ਿਆਦਾਤਰ ਥਾਵਾਂ ਦਾ ਨਾਂ ਸੀ, ਜਿਨ੍ਹਾਂ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹ ਤਮਾਮ ਇਲਾਕੇ ਸ਼ਾਮਲ ਸਨ। ਮੋਹਾਲੀ, ਜਿਹੜੇ 8 ਇਲਾਕਿਆਂ ਦੇ ਵਿੱਚ ਜਿੱਥੇ ਖਾਸ ਤੌਰ ਤੇ ਫੌਜ ਦੇ ਹੈੱਡਕੁਆਟਰਸ ਹੈ, ਉੱਥੇ ਹਮਲਾ ਕੀਤਾ ਗਿਆ ਤੇ ਜਾਣਕਾਰੀ ਦਿੱਤੀ ਗਈ ਤੇ ਨਾਲ ਹੀ ਮੈਸੇਜ ਵੀ ਦਿੱਤਾ ਗਿਆ, ਜੇਕਰ ਦੁਸ਼ਮਣ ਅਜਿਹਾ ਕਰੇਗਾ ਤਾਂ ਬਖਸ਼ਿਆ ਨਹੀਂ ਜਾਵੇਗਾ। ਯੂਰੋਪੀਅਨ ਯੂਨੀਅਨ ਤੱਕ ਇਹ ਪੂਰਾ ਮਾਮਲਾ ਪਹੁੰਚ ਚੁੱਕਿਆ। ਐਸ ਜੈਸ਼ੰਕਰ ਨੇ ਯੂਰੋਪੀਅਨ ਯੂਨੀਅਨ ਨਾਲ ਗੱਲਬਾਤ ਕੀਤੀ ਹੈ। ਉੱਥੇ ਹੀ ਅੱਜ ਮੀਟਿੰਗਾਂ ਦਾ ਸਿਲਸਿਲਾ ਵੀ ਜਾਰੀ ਰਿਹਾ। ਪ੍ਰਧਾਨ ਮੰਤਰੀ ਮੋਦੀ ਨੇ NSA Ajit Doval ਦੇ ਨਾਲ ਮੀਟਿੰਗ ਕੀਤੀ ਤੇ ਉੱਥੇ ਹੀ ਰੱਖਿਆ ਮੰਤਰੀ ਨੇ ਤਿੰਨੇ ਜਿਹੜੀ ਫੋਰਸਿਸ ਹੈ, Indian Army, Indian Air Force, Indian Navy, ਇਹਨਾਂ ਦੇ ਮੁਖੀਆਂ ਨਾਲ ਗੱਲ ਕੀਤੀ। ਅੱਗੇ ਦੀ ਰਣਨੀਤੀ ਵੀ ਇਸ ਦੇ ਵਿੱਚ ਤੈਅ ਕੀਤੀ ਗਈ, ਕਿਉਂਕਿ ਜੇਕਰ ਪਲਟਵਾਰ ਕੀਤਾ ਜਾਂਦਾ, ਇਸ ਤਰੀਕੇ ਡਰੋਨ ਅਟੈਕਸ ਹੋ ਰਹੇ ਨੇ, ਮਿਸਾਈਲ ਅਟੈਕਸ ਹੋ ਰਹੇ ਨੇ, ਜਾਨੀ ਨੁਕਸਾਨ ਜਾਂ ਫਿਰ ਮਾਲੀ ਨੁਕਸਾਨ ਵੱਡੇ ਪੱਧਰ ਤੇ ਭਾਰਤ ਨੂੰ ਹੋ ਰਿਹਾ ਹੈ, ਤਾਂ ਉਸ ਦਾ ਖਾਮਿਆਜ਼ਾ ਪਾਕਿਸਤਾਨ ਨੂੰ ਭੁਗਤਣਾ ਪਵੇਗਾ। ਇਹ ਵੀ ਸਿੱਧਾ ਸੰਦੇਸ਼ ਦਿੱਤਾ ਗਿਆ। ਤੇ ਉੱਥੇ ਹੀ ਪਾਕਿਸਤਾਨ ਵਿੱਚ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਇਸ ਨੂੰ ਲੈ ਕੇ, ਕਿਉਂਕਿ ਇਸ ਸਮੇਂ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ, ਉਸ ਨੂੰ ਲੈ ਕੇ ਕਈ ਸਵਾਲ ਖੜੇ ਵੀ ਹੋ ਰਹੇ ਨੇ। ਤੇ ਉੱਥੇ ਹੀ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਸਨ, ਜੋ ਅੱਤਵਾਦੀਆਂ ਦੇ ਨਾਲ ਪਾਕਿਸਤਾਨੀ ਫੌਜ ਦੀ ਤਸਵੀਰਾਂ ਸਾਹਮਣੇ ਆਈਆਂ, ਉਹ MEA ਨੇ ਅੱਜ ਦਿਖਾਈਆਂ ਨੇ ਕਿ ਆਖਰ ਫੌਜ ਕੀ ਕਰ ਰਹੀ ਹੈ ਇਹਨਾਂ ਅੱਤਵਾਦੀਆਂ ਦੇ ਡੈੱਡ ਬੋਡੀਜ਼ ਦੇ ਨਾਲ। ਤਾਂ ਇਸੇ ਤਰੀਕੇ ਅਮਰੀਕਾ ਦਾ ਬਿਆਨ ਵੀ ਸਾਹਮਣੇ ਆਇਆ, ਕਸ਼ਮੀਰ ਵਿੱਚ ਜੋ ਹੋਇਆ ਉਹ ਬਹੁਤ ਹੀ ਭਿਆਨਕ ਸੀ। ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਇੱਕ ਬਿਆਨ ਸਾਹਮਣੇ ਆਇਆ ਸੀ ਕਿ ਇਹ ਜੰਗ ਲੰਮੇ ਸਮੇਂ ਤੋਂ ਚੱਲ ਰਹੀ ਹੈ, ਇਹ ਜਲਦ ਰੁਕ ਜਾਣੀ ਚਾਹੀਦੀ। ਤੇ ਉੱਥੇ ਚੀਨ ਨੇ ਨਿੰਦਾ ਕੀਤੀ।